ਹਲਕੇ ਦੇ ਵਿੱਚ ਘੁੰਮ ਰਹੇ ਹੋ, ਵਰਕਰਾਂ ਨਾਲ ਮੀਟਿੰਗ ਕਰ ਰਹੇ ਹੋ, ਕਿਸ ਤਰ੍ਹਾਂ ਦਾ ਚੱਲ ਰਿਹਾ ਤੁਹਾਡਾ ਕੈਂਪੇਨ?
ਇਹ ਤੁਸੀਂ ਦੇਖਿਆ ਹੀ ਹੈ ਜੀ, ਅੱਜ ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਵਰਕਰ ਨੇ ਉਹ ਅੱਜ ਪਹੁੰਚੇ ਹੋਏ ਸੀ। ਵਰਕਰ ਮੀਟਿੰਗ ਸੀ, ਪਰ ਰੈਲੀ ਦਾ ਰੂਪ ਹੈ ਜਿਹੜਾ ਧਾਰਨ ਕਰ ਗਈ ਤੇ ਇੰਨੇ ਕੁ ਲੋਕ, ਮੈਨੂੰ ਲੱਗਦਾ ਜੇ ਅੱਜ ਕਿਸੇ ਵੀ ਲੋਕ ਸਭਾ ਉਮੀਦਵਾਰ ਨੇ ਪੂਰੀ ਲੋਕ ਸਭਾ ਦੀ ਰੈਲੀ ਰੱਖਣੀ ਹੋਵੇ ਤਾਂ ਪੂਰੇ ਨੌ ਵਿਧਾਨ ਸਭਾ ਹਲਕਿਆਂ 'ਚੋਂ ਕਿਸੇ ਹੋਰ ਸਿਆਸੀ ਪਾਰਟੀ ਦੇ ਪਹੁੰਚਣਗੇ ਜਿੱਦਣ ਆਮ ਆਦਮੀ ਪਾਰਟੀ ਦੇ ਜਿੰਨੇ ਇੱਕ ਹਲਕੇ ਦੀ ਮੀਟਿੰਗ ਜਿਹੜੇ ਪਹੁੰਚੇ ਆ। ਸੋ ਇਹਦੇ ਤੋਂ ਪਤਾ ਲੱਗਦਾ ਵੀ ਭਾਈ ਵਰਕਰ ਪੂਰੇ ਜੋਸ਼ 'ਚ ਨੇ। ਆ ਹੁਣ ਬਾਅਦ 'ਚ ਵੀ ਜਦੋਂ ਮੈਂ ਵਰਕਰਾਂ ਨੂੰ ਮਿਲ ਰਿਹਾ ਸੀ, ਸਾਰੇ ਇੱਕੋ ਗੱਲ ਕਹਿ ਰਹੇ ਸੀ ਵੀ ਬਾਈ ਚੱਕ ਦਿਆਂਗੇ ਫੱਟੇ, ਸਾਡੇ ਪਿੰਡੋਂ ਨਾ ਫਿਕਰ ਕਰੀ, ਸਾਡੇ ਪਿੰਡ ਨਾ ਫਿਕਰ ਕਰੀ। ਜਦੋਂ ਵਰਕਰ ਇਸ ਤਰ੍ਹਾਂ ਦੀ ਗੱਲਾਂ ਕਰਨ ਲੱਗ ਜਾਣ ਨਾ, ਜੋਸ਼ ਫੜ ਜਾਣ, ਤਾਂ ਸਮਝ ਲਓ ਇਲੈਕਸ਼ਨ ਫਤਿਹ ਹੈ। ਕਿਉਂਕਿ ਮੈਂ ਦੋ ਇਲੈਕਸ਼ਨਾਂ ਪਹਿਲਾਂ ਲੜਿਆ ਤੇ ਪਾਰਲੀਮੈਂਟ ਦੀਆਂ, ਮਾਨ ਸਾਹਿਬ ਦੀਆਂ ਦੋ ਇਲੈਕਸ਼ਨਾਂ 'ਚ ਮੈਂ ਬਰਨਾਲੇ ਦੀ ਅਗਵਾਈ ਜਿਹੜੀ ਹੈ ਉਹ ਕੀਤੀ ਹੈ। ਤੁਹਾਨੂੰ ਪਤਾ ਲੱਗ ਜਾਂਦਾ ਵਰਕਰਾਂ ਜੋਸ਼ ਦੇਖ ਕੇ। ਸੋ ਅੱਜ ਵਰਕਰ ਉਸੇ ਜੋਸ਼ 'ਚ ਨੇ, ਉਸੇ ਚੜ੍ਹਦੀ ਕਲਾ 'ਚ ਨੇ। ਸੋ ਸਾਹਮਣੇ ਕੰਧ ਤੇ ਜਿੱਤ ਲਿਖੀ ਹੋਈ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਹੋਣੀ ਹੈ।
ਦਲਬੀਰ ਸਿੰਘ ਗੋਲਡੀ ਹੋਰਾਂ ਨੇ ਜਿਹੜਾ ਹੈਗਾ ਅਸਤੀਫਾ ਦੇ ਦਿੱਤਾ ਜੀ ਕਾਂਗਰਸ ਤੋਂ, ਤੁਹਾਡੇ ਨਾਲ ਕੋਈ ਗੱਲਬਾਤ ਚੱਲ ਰਹੀ ਹੈ?
ਦੇਖੋ, ਇਹ ਤਾਂ ਉਹਨਾਂ ਨੇ ਕਾਂਗਰਸ ਤੋਂ ਅਸਤੀਫਾ ਦਿੱਤਾ ਤੇ ਉਹ ਦੇਣ ਵੀ ਕਿਉਂ ਨਾ, ਕਿਉਂਕਿ ਜਿੱਡੀ ਵੱਡੀ ਬੇਇਨਸਾਫੀ ਹੋਈ ਹਨਾ, ਤੇ ਬਾਹਰਲੇ ਬੰਦੇ ਨੂੰ ਲਿਆ ਕੇ ਇੱਥੇ ਟਿਕਟ ਜਿਹੜੀ ਹੈ ਉਹ ਦੇ ਦਿੱਤੀ। ਤੇ ਜਦੋਂ ਔਖਾ ਟਾਈਮ ਸੀਗਾ, ਬਾਈ ਇਲੈਕਸ਼ਨ ਸੀ, ਕੋਈ ਇਲੈਕਸ਼ਨ ਲੜਨ ਲਈ ਤਿਆਰ ਨਹੀਂ ਸੀ, ਉਦੋਂ ਗੋਲਡੀ ਨੂੰ ਫਸਾਤਾ ਤੇ ਹੁਣ ਲਿਆ ਕੇ ਬਾਹਰੋਂ ਖਹਿਰਾ ਸਾਹਿਬ ਨੂੰ ਟਿਕਟ ਦੇਤੀ। ਤੇ ਖਹਿਰਾ ਸਾਹਿਬ ਵੀ ਇੱਥੇ ਆ ਕੇ ਵੀ ਕਹਿ ਲਓ ਵੀ ਜ਼ਖਮਾਂ ਤੇ ਲੂਣ ਪਾਉਣ ਦਾ ਕੰਮ ਉਹਨਾਂ ਦੇ ਨਾਲ ਖੜ ਕੇ ਕਰਦੇ ਸੀ। ਗੋਲਡੀ ਜੀ ਖੜੇ ਹੁੰਦੇ ਸੀ, ਸਿੰਗਲਾ ਸਾਹਿਬ, ਭੱਠਲ ਜੀ, ਸਾਰਿਆਂ ਦੇ ਵਿਚਾਲੇ ਖੜ ਕੇ ਖਹਿਰਾ ਸਾਹਿਬ ਰੋਜ਼ ਕਹਿੰਦੇ ਸੀ ਵੀ ਮੈਂ ਪਾਰਟੀ ਨੂੰ ਕਿਹਾ ਸੀ ਜੇ ਮੇਰੇ ਨਾਲ ਕੋਈ ਚੰਗਾ ਹੈਗਾ ਤਾਂ ਉਹਨੂੰ ਦੇ ਦਿਓ, ਨਹੀਂ ਮੈਨੂੰ ਦੇ ਦਿਓ। ਤੁਸੀਂ ਕੋਲੇ ਖੜਾ ਕਹਿ ਰਹੇ ਹੋ ਵੀ ਤੁਹਾਡੇ ਨਾਲ ਚੰਗੇ ਨਹੀਂ, ਤਾਂ ਹੋਰ ਉਹ ਕੀ ਕਰਨ। ਸੋ ਇਕੱਲੇ ਉਹ ਨਹੀਂ, ਜਿੰਨੇ ਕਾਂਗਰਸ ਦੇ ਸੰਗਰੂਰ ਦੇ ਲੀਡਰ ਨੇ ਕਿਸੇ ਨੇ ਨਾਲ ਨਹੀਂ ਚੱਲਣਾ, ਨਾ ਹੀ ਚੱਲਣਾ ਵਰਕਰਾਂ ਨੇ, ਕਿਉਂਕਿ ਵਰਕਰ ਵੀ ਕਿਉਂ ਚੱਲਣਗੇ ਜਦੋਂ ਉਹਨਾਂ ਦੇ ਲੀਡਰਾਂ ਦੀ ਜਿਨ੍ਹਾਂ ਦੇ ਨਾਲ ਜੁੜੇ ਹੋਏ ਆ। ਹੁਣ ਕੋਈ ਸਾਬਕਾ ਸੀਐਮ ਭੱਠਲ ਜੀ ਨਾਲ ਜੁੜਿਆ ਹੋਊ, ਕੋਈ ਸਿੰਗਲਾ ਸਾਹਿਬ ਨਾਲ ਜੁੜਿਆ ਹੋਊ, ਉਹ ਵਰਕਰ ਹੀ ਕਿਵੇਂ ਚੱਲਣਗੇ? ਉਦੋਂ ਵੱਡੀ ਗੱਲ ਵਰਕਰਾਂ ਦੇ ਲਈ ਹੋਰ ਔਖੀ ਹੋ ਜਾਂਦੀ ਹੈ, ਕਿਉਂਕਿ ਵਰਕਰ ਜਦੋਂ ਪਿੰਡ 'ਚੋਂ ਵੋਟ ਮੰਗਦਾ ਨਾ, ਤਾਂ ਪਿੰਡ ਵਾਲੇ ਕਹਿੰਦੇ ਆ ਵੀ ਭਾਈ ਵੋਟਾਂ ਤਾਂ ਪਾ ਦਾਂਗੇ, ਕੱਲ੍ਹ ਨੂੰ ਜ਼ਿੰਮੇਵਾਰੀ ਲੈਣਾ, ਤਾਂ ਵਰਕਰ ਜ਼ਿੰਮੇਵਾਰੀ ਲੈ ਕੇ ਵੋਟਾਂ ਪਾਉਂਦੇ ਹੁੰਦੇ ਆ ਵੀ ਭਾਈ ਚੀਮਾ ਸਾਹਿਬ ਨੂੰ ਵੋਟਾਂ ਪਾਓ, ਅਸੀਂ ਚੀਮਾ ਸਾਹਿਬ ਤੋਂ ਕੰਮ ਕਰਾ ਕੇ ਦੇਵਾਂਗੇ। ਹੁਣ ਆਹ ਜਿਹੜੇ ਵਰਕਰ ਨੇ ਇਹ ਜਦੋਂ ਵੋਟਾਂ ਮੰਗਣਗੇ ਦਿੜਬੇ ਵਾਲੇ, ਇਹ ਕਹਿਣਗੇ ਭਾਈ ਮੀਤ ਨੂੰ ਵੋਟਾਂ ਪਾਓ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਕਿਉਂਕਿ ਇਹਨਾਂ ਨੂੰ ਪਤਾ ਵੀ ਜੇ ਮੀਤ ਨੂੰ ਜਾ ਕੇ ਮਿਲਣਾ ਤਾਂ ਮੀਤ ਦੀ ਭਾਈ ਬਰਨਾਲੇ ਕਚਹਿਰੀ ਚੌਂਕ 'ਚ ਪੰਪ ਦੇ ਪਿੱਛੇ ਕੋਠੀ ਆ, ਉੱਥੇ ਘਰ ਆ, ਉੱਥੇ ਰਹਿੰਦਾ, ਕੁਰੜੇ ਦਾ ਪਿੰਡ ਆ, ਘੱਟੋ ਘੱਟ ਜਾ ਕੇ ਕੱਲ੍ਹ ਨੂੰ ਬਾਂਹ ਤਾਂ ਫੜ ਲੈਣਗੇ ਨਾ। ਇੱਥੇ ਜਿੰਨੇ ਦੂਜੇ ਉਮੀਦਵਾਰ ਨੇ ਕੱਲ੍ਹ ਨੂੰ ਕਿਸੇ ਦਾ ਇਹਨਾਂ ਨੂੰ ਪਿੰਡ ਵੀ ਨਹੀਂ ਲੱਭਣਾ, ਘਰ ਵੀ ਨਹੀਂ ਲੱਭਣਾ, ਕੌਣ ਤਿੰਨ ਸੌ ਕਿਲੋਮੀਟਰ ਰੋਜ਼ ਜਿਹੜਾ ਉਹ ਜਾਇਆ ਕਰੂਗਾ। ਸੋ ਇਸੇ ਕਰਕੇ ਕਾਂਗਰਸ ਦੇ ਨਾ ਅਕਾਲੀ ਦਲ ਦੇ ਵਰਕਰਾਂ ਨੇ ਆਪਣੇ ਲੀਡਰਾਂ ਲਈ ਮੈਨੂੰ ਲੱਗਦਾ ਵੋਟ ਵੀ ਨਹੀਂ ਜਿਹੜੀ ਉਹ ਮੰਗਣੀ। ਸੋ ਸਾਡੇ ਵਰਕਰ ਜੋਸ਼ 'ਚ ਨੇ, ਚੜ੍ਹਦੀ ਕਲਾ 'ਚ ਨੇ।
ਤੁਹਾਡੀ ਪਾਰਟੀ ਸਵਾਗਤ ਕਰੂਗੀ ਜੇ ਗੋਲਡੀ ਜੀ ਆਉਂਦੇ ਨੇ ਤੁਹਾਡੀ ਪਾਰਟੀ ਜੁਆਇਨ ਕਰਦੇ?
ਕੋਈ ਨਹੀਂ, ਜਦੋਂ ਹਜੇ ਉਹਨਾਂ ਨੇ ਰਿਜ਼ਾਈਨ ਦਿੱਤਾ, ਹਜੇ ਤਾਂ ਜਦੋਂ ਜਿਹੜੀ ਕੋਈ ਚੀਜ਼ ਹੋਊਗੀ ਉਦੋਂ ਦੇਖਾਂਗੇ।
ਤੇ ਤੁਸੀਂ ਜੇ ਤੁਹਾਡੀ ਪਾਰਟੀ ਨਾਲ ਅਪਰੋਚ ਕਰਦੇ ਤੁਸੀਂ?
ਯਾਰ ਮੈਂ ਪਾਰਟੀ ਪ੍ਰਧਾਨ ਥੋੜ੍ਹੀ ਹਾਂ, ਮੈਂ ਇਹ ਥੋੜ੍ਹੀ ਫੈਸਲਾ ਕਰ ਸਕਦਾ।
ਮੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਨਸ਼ੇ ਦਾ ਮੁੱਦਾ ਹੈ, ਸਾਰਿਆਂ ਨਾਲੋਂ ਵੱਡਾ ਪੰਜਾਬ ਦਾ ਅੱਜ ਮੁੱਦਾ ਬਣਿਆ ਹੈ, ਤੁਹਾਡੀ ਪਾਰਟੀ ਨੂੰ ਵੀ ਇਹ ਦੋ ਸਾਲ ਹੋ ਗਏ, ਪਰ ਜਿਹੜੀ ਨਸ਼ੇ ਤੇ ਕੋਈ ਰੋਕ ਨਹੀਂ ਲੱਗ ਰਹੀ।
ਕਿਉਂ ਨਹੀਂ ਜੀ, ਨਸ਼ੇ ਦੇ ਅਸੀਂ ਪੂਰਾ ਜਿਹੜਾ ਕੰਮ ਹੈ ਉਹ ਕੀਤਾ। ਪਹਿਲੀ ਵਾਰ ਹੈ ਕਿ ਨਸ਼ਾ ਤਸਕਰੀ ਕਰਨ ਵਾਲੇ ਦੀਆਂ ਪ੍ਰਾਪਰਟੀਆਂ ਜ਼ਬਤ ਹੋਈਆਂ, ਅੱਜ ਤੱਕ ਕਿਸੇ ਸਰਕਾਰ 'ਚ ਕੁਰਕੀ ਹੋਈ ਹੈ? ਸੋ ਅਸੀਂ ਬੜੇ ਹਾਰਡ ਸਟੈਪ ਸਰਕਾਰ ਲੈ ਰਹੀ ਹੈ, ਹਜ਼ਾਰਾਂ ਲੋਕਾਂ ਨੂੰ ਫੜ ਕੇ ਜਿਹੜਾ ਅੰਦਰ ਕੀਤਾ, ਤੇ ਬਾਕੀ ਇਹਦੇ ਨਾਲ ਨਾਲ ਹੋਰ ਸਟੈਪਸ ਵੀ ਬੜੇ ਲਏ ਨੇ ਕਿ ਨਸ਼ੇ ਦੀ ਡਿਮਾਂਡ ਵੀ ਖਤਮ ਹੋਵੇ। ਉਹਦੇ ਲਈ ਨੌਕਰੀਆਂ ਦਿੱਤੀਆਂ ਨੇ, ਉਹਦੇ ਲਈ ਰੁਜ਼ਗਾਰ ਦੇ ਸਾਧਨ ਪੈਦਾ ਕੀਤੇ ਆ, ਉਹਦੇ ਲਈ ਸਪੋਰਟਸ ਦਾ ਬਜਟ ਅਸੀਂ ਢਾਈ ਗੁਣਾ ਵਧਾਤਾ। ਸਪੋਰਟਸ ਨਰਸਰੀ ਪੰਜਾਬ 'ਚ ਜਗ੍ਹਾ ਜਗ੍ਹਾ ਤੇ ਆਉਣ ਵਾਲੇ ਸਮੇਂ 'ਚ ਖੁੱਲ੍ਹਣੀਆਂ ਨੇ। ਤੁਹਾਡੇ ਇਕੱਲੇ ਦਿੜਬੇ ਹਲਕੇ 'ਚ ਆਉਣ ਵਾਲੇ ਤਿੰਨ ਸਾਲਾਂ ਦੇ ਵਿੱਚ ਦਸ ਤੋਂ ਬਾਰਾਂ ਸਪੋਰਟਸ ਨਰਸਰੀਜ਼ ਹੋਣਗੀਆਂ, ਹਰ ਚਾਰ ਕਿਲੋਮੀਟਰ ਦੇ ਰੇਡੀਅਸ ਤੇ ਇੱਕ, ਜਿੱਥੇ ਰੋਜ਼ ਬੱਚੇ ਜਾਣਗੇ, ਕੋਚ ਆਊਗਾ, ਡਾਈਟ ਉਹਨਾਂ ਨੂੰ ਮਿਲੂਗੀ, ਹਨਾ। ਸੋ ਇਹ ਸਾਰੇ ਸਟੈਪਸ ਆ ਜਿਹੜੇ ਸਰਕਾਰ ਲਗਾਤਾਰ ਲੈ ਰਹੀ ਹੈ।
ਨਹੀਂ ਤੇ ਹੈ ਜੀ, ਆਪਣੇ ਹਲਕੇ ਦੇ ਵਿਕਾਸ ਦੇ ਲਈ ਕੀ ਕੀ ਮੁੱਖ ਏਜੰਡੇ ਨੇ ਆਪਣੇ ਤੇ ਕੀ ਹੋਣਗੇ, ਜਾਣੀ ਕਿਸ ਤਰ੍ਹਾਂ ਕੰਮ ਕਰੋਗੇ ਹਲਕੇ ਦਾ ਜਾਣੀ ਫਸ ਰਿਹਾ ਹੈ ਵਿਕਾਸ?
ਦੇਖੋ, ਇਹਦੇ ਲਈ ਤਾਂ ਸਰਕਾਰ ਹੁਣ ਪੰਜਾਬ ਦੇ ਵਿੱਚ ਆ, ਲਗਾਤਾਰ ਕੰਮ ਕਰ ਹੀ ਰਹੀ ਹੈ। ਆ ਚੀਮਾ ਸਾਹਿਬ ਨੇ ਦਿੜਬੇ ਦਾ ਹੀ ਦੱਸਿਆ, ਇੱਥੇ ਕਦੇ ਸੋਚਿਆ ਸੀ ਕਿ ਇਹਨੇ ਵੀ ਸਪੋਰਟਸ ਕੰਪਲੈਕਸ ਇੰਟਰਨੈਸ਼ਨਲ ਲੈਵਲ ਦਾ ਕਦੇ ਦਿੜਬੇ 'ਚ ਬਣੂਗਾ, ਜੋ ਬਣਨ ਜਾ ਰਿਹਾ। ਤੁਹਾਡੇ ਹਸਪੀਟਲ ਨੂੰ ਕਰੋੜਾਂ ਰੁਪਈਆ ਦਿੱਤਾ, ਤਿੰਨ ਮੈਰਿਜ ਪੈਲੇਸ ਮੈਂ ਉਦੋਂ ਚੀਮਾ ਸਾਹਿਬ ਨਾਲ, ਤੇ ਖਾਸ ਤੌਰ ਤੇ ਮੈਨੂੰ ਲੱਗਦਾ ਵੀ ਰੁਜ਼ਗਾਰ ਦੇ ਲਈ ਇੱਥੇ ਸਾਧਨ ਪੈਦਾ ਕਰਨ ਦੀ ਜ਼ਰੂਰਤ ਹੈ, ਜਿਹਦੇ ਲਈ ਅਸੀਂ ਕੇਂਦਰ 'ਚ ਜਾ ਕੇ ਜਿਹੜਾ ਕੰਮ ਹੈ ਉਹ ਕਰਾਂਗੇ।
ਕਿਸ ਤਰ੍ਹਾਂ ਦੇ ਮੀਤ ਜੀ ਕਿ ਜਿਹੜੇ ਆਪਣੇ ਮਾਨ ਸਾਹਿਬ ਨੇ ਜਿਹੜੇ ਓਪੋਜੀਸ਼ਨ ਪਾਰਟੀਆਂ ਨੂੰ ਉਹਨਾਂ ਨੇ ਡੱਡੂ ਤੱਕ ਸੰਬੋਧਿਤ ਕੀਤਾ ਕਿ ਮੇਰਾ ਡੱਡੂ ਨਾਲ ਮੁਕਾਬਲਾ।
ਤੇ ਇਸੇ ਡੱਡੂ ਤੋਂ ਮਾਨ ਸਾਹਿਬ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਹਾਰੇ ਸੀ, ਜਦੋਂ ਬਰਨਾਲੇ ਲੜੇ ਸੀ, ਹਨਾ। ਉਹ ਕਹਿੰਦੇ ਆ ਮੇਰੇ ਵਿਰੁੱਧ ਮੋਦੀ ਆਵੇ, ਮੇਰੇ ਵਿਰੁੱਧ ਸੋਨੀਆ ਗਾਂਧੀ ਆਵੇ। ਦੇਖੋ ਭਾਈ, ਅਸੀਂ ਤਾਂ ਛੋਟੇ ਜਿਹੇ ਲੀਡਰ ਆ, ਸੰਗਰੂਰ ਤੋਂ ਬਾਹਰ ਜਾ ਨਹੀਂ ਸਕਦੇ। ਤੁਹਾਨੂੰ ਕਿਹੜਾ ਉਹਨਾਂ ਦਾ ਹਲਕਾ ਪਤਾ ਨਹੀਂ ਮੋਦੀ ਦਾ, ਉੱਥੇ ਜਾ ਕੇ ਲੜ ਲੈਣ ਮਾਨ ਸਾਹਿਬ। ਸੰਗਰੂਰ ਕਿਹੜਾ, ਇੱਥੋਂ ਦੇ ਕਿਹੜਾ ਜੰਮੇ ਪਲੇ ਆ, ਇੱਥੋਂ ਵੀ ਤਾਂ ਬਾਹਰੋਂ ਆ ਕੇ ਲੜਦੇ ਆ। ਜਦੋਂ ਸਤਾਰਾਂ 'ਚ ਬਰਨਾਲੇ ਆ ਕੇ ਲੜੇ ਸੀ ਮਾਨ ਸਾਹਿਬ, ਉਦੋਂ ਵੀ ਤਾਂ ਬਾਹਰੋਂ ਹੀ ਆ ਕੇ ਲੜੇ ਸੀ। ਭਾਈ ਮੀਤ ਤਾਂ ਸੰਗਰੂਰੋਂ ਹੀ ਲੜ ਸਕਦਾ, ਸੰਗਰੂਰ ਦਾ ਰਹਿਣ ਵਾਲਾ, ਤੇ ਤੁਸੀਂ ਵੱਡੇ ਲੀਡਰ ਹੋ, ਤੁਹਾਨੂੰ ਪਤਾ ਉਹ ਜਾ ਕੇ ਕਿੱਥੇ ਆ, ਉੱਥੇ ਜਾ ਕੇ ਇਲੈਕਸ਼ਨਾਂ ਲੜ ਲੈਣ।
Thank you.